ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਆਹ ਬਾਬੇ ਨੇ ਤਾਂ ਜਮਾ ਹੀ ਸਿਰਾ ਕਰ ਦਿੱਤਾ। ਤੁਸੀਂ ਕਹੋਗੇ ਸਿਰਾ ਕਿਉਂ ਕਰਤਾ? ਬਾਬਾ ਨਾ ਸਿੱਧੀ ਜਿਹੜੀ ਇਹਦੇ ਵਿੱਚ ਕੋਈ ਆਤਮਾ ਆਉਂਦੀ ਆ, ਉਹਦੇ ਨਾਲ ਗੱਲਬਾਤ ਆ ਬਾਈ। ਜਿੱਥੇ ਬਾਬਾ ਕਹਿੰਦਾ ਉਹ ਜਿਹੜੀ ਸਾਹਮਣੇ ਜਨਾਨੀ ਦੇ ਡੇਰੇ ਵਿੱਚ ਆਉਂਦੀ ਹੈ ਨਾ, ਉਹ ਉਸੇ ਉਹਦੇ ਨਾਲ ਉਹੀ ਹੋ ਰਿਹਾ, ਕਿਉਂਕਿ ਉਹ ਪ੍ਰੇਤ ਆ ਨਾ। ਇਹ ਬਾਬੇ ਦਾ ਦਾਅਵਾ ਵੀ ਜਿਹੜੇ ਦੇਵੀ ਦੇਵਤੇ ਨੂੰ ਮੰਨਦੇ ਨੂੰ ਇੰਨੀਆਂ ਕੁ ਸ਼ਕਤੀਆਂ ਪ੍ਰਾਪਤ ਨੇ ਬਾਬੇ ਨੂੰ ਵੀ ਇਹ ਭੂਤ ਪ੍ਰੇਤਾਂ ਨਾਲ ਸਿੱਧੀਆਂ ਗੱਲਾਂ ਬਾਤਾਂ ਕਰਦਾ। ਉਹ ਕਹਿੰਦਾ ਵੀ ਇਹਦੇ ਇੱਥੇ ਮਾਰ, ਉੱਥੇ ਮਾਰ, ਜਾਂ ਫਿਰ ਦੇਵੀ ਦੇਵਤਿਆਂ ਦੇ ਨਾਲ ਸਿੱਧੀ ਗੱਲਬਾਤ ਆ। ਤੁਹਾਨੂੰ ਯਕੀਨ ਨਹੀਂ ਹੋਣਾ ਤਾਂ ਵੀਡੀਓ ਦੇਖ ਲੈਂਦੇ ਆ, ਫਿਰ ਆਪਾਂ ਗੱਲਬਾਤ ਵੀ ਅੱਗੇ ਕਰ ਲਵਾਂਗੇ।
नीचे हो जाओ, ये पता नहीं।
भैरव बाबा तो मारो इसके सर में, हनुमान जी के सोटे मारे जाए। सर में मारो इसके, सर में मारो इसके, सर में मारो इसके, सर में मारो इसके, उठा के फेंको इसको, पीछे हटो यहाँ से। मारो इसको, पैरों में मारो, पैर तोड़ो इसके, पैर तोड़ो इसके, पैर तोड़ो इसके, सर में मारा जाए। उठा के पटको इसको, उठा के पटको इसको, उठा के मारो इसको, मारो इसको। जहाँ बैठता है पेट में इसको मारो, वहीं पे मारो, पेट में इसके, पेट में मारो इसके, जहाँ बैठता है वहीं मारो, नाभि के नीचे इसको। आदेश, आदेश, सर में मारो, सर में मारो इसके, सर में मारो भैरव बाबा के दूत।
ਵੀਡੀਓ ਦੇਖ ਲਈ ਕਿ ਕਿਵੇਂ ਬਾਬਾ ਇੱਕ ਇਸ਼ਾਰਾ ਕਰਦਾ ਵੀ ਇਹਦੇ ਸਿਰ 'ਚ ਮਾਰ, ਜਨਾਨੀ ਜਦੀ ਸਿਰ ਫੜ ਕੇ ਬਹਿ ਜਾਂਦੀ ਹੈ, ਇਹਦਾ ਮਤਲਬ ਉਹਦੀ ਸਿਰ ਦੇ ਵਿੱਚ ਵੱਜਿਆ। ਫਿਰ ਬਾਬਾ ਕਹਿੰਦਾ ਇਹਦੇ ਢਿੱਡ 'ਚ ਮਾਰ, ਫਿਰ ਜਨਾਨੀ ਢਿੱਡ ਫੜਨ ਲੱਗ ਜਾਂਦੀ। ਫਿਰ ਬਾਬਾ ਕਹਿੰਦਾ ਇਹਨੂੰ ਚੱਕ ਕੇ ਮਾਰ ਵੀ ਜਿੱਥੇ ਇਹ ਬੈਠਦੀ ਆ। ਕਿ ਐਵੇਂ ਹੋ ਸਕਦਾ? ਅੱਜ ਦਾ ਸਮਾਂ ਨਾ ਜਿਹੜਾ ਕਲਯੁੱਗ ਦਾ ਸਮਾਂ, ਕਿ ਐਨੀ ਗੱਲਬਾਤ, ਮੈਂ ਹੈਰਾਨ ਆ। ਇੱਥੋਂ ਲੋਕ ਕਿਉਂ ਨਹੀਂ ਸਮਝਦੇ ਵੀ ਇਹ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ? ਤਾਂ ਲੋਕ ਇੱਥੇ ਸਮਝਦਾਰ ਨੇ, ਪਰ ਲੋਕਾਂ ਨੂੰ ਸਮਝਾਉਣਾ ਔਖਾ ਜੀ, ਕਿਉਂਕਿ ਲੋਕ ਇਸ ਚੀਜ਼ ਨੂੰ ਸਮਝਣ ਨੂੰ ਤਿਆਰ ਨਹੀਂ। ਉਹਨਾਂ ਨੂੰ ਤਾਂ ਇਹ ਲੱਗਦਾ ਵੀ ਸ਼ਾਇਦ ਜੋ ਕੁਝ ਇਹਨਾਂ ਬਾਬਿਆਂ ਦੇ ਕੋਲ ਕਿਤੇ ਵੀ ਨਹੀਂ ਹੈਗਾ, ਜਦ ਕਿ ਇਹ ਤੁਹਾਨੂੰ ਮੂਰਖ ਬਣਾਉਂਦੇ ਨੇ ਤੇ ਤੁਹਾਡੇ ਵਰਗੇ ਲੋਕ ਮੂਰਖ ਬਣਦੇ ਨੇ ਤੇ ਨਾਲ ਆਪਦੇ ਟੱਬਰ ਨੂੰ ਮੂਰਖ ਬਣਾਉਂਦੇ ਨੇ ਤੇ ਨਾਲ ਚਾਰ ਪੰਜ ਜਿਹੜੇ ਹੋਰਾਂ ਨੂੰ ਪਿੱਛੇ ਲਾਉਂਦੇ ਉਹਨਾਂ ਨੂੰ ਮੂਰਖ ਬਣਾਉਂਦੇ ਹੋ। ਕਿੱਦਾਂ ਹੋ ਸਕਦਾ ਵੀ ਸਿੱਧੀ ਗੱਲਬਾਤ, ਚਾਹੇ ਉਹ ਭੂਤ ਪ੍ਰੇਤ ਆ ਭਾਈ, ਚਾਹੇ ਦੇਵੀ ਦੇਵਤਾ ਲਾ ਲਓ, ਹਨਾ? ਜਿਵੇਂ ਇਹ ਕਹਿੰਦੇ ਨੇ ਵੀ ਅਸੀਂ ਦੇਵੀ ਦੇਵਤਿਆਂ ਨਾਲ ਸਾਡੀ ਸਿੱਧੀ ਗੱਲਬਾਤ ਨਹੀਂ ਹੋ ਸਕਦੀ, ਨਾ ਹੀ ਭੂਤ ਪ੍ਰੇਤਾਂ ਦੇ ਨਾਲ। ਜੇ ਸੱਚਮੁੱਚ ਦੇ ਵਿੱਚ ਭੂਤ ਆ ਜਾਣ, ਇਹਨਾਂ ਨੂੰ ਭੱਜਣ ਨੂੰ ਥਾਂ ਨਾ ਮਿਲੇ। ਜਿਹੜੇ ਬਾਬੇ ਬਣੇ ਬੈਠੇ ਨੇ ਜਾਂ ਜਨਾਨੀਆਂ, ਜਿਹੜੀਆਂ ਜਨਾਨੀਆਂ ਕੋਕਰੇ ਛਿਪਕਲੀ ਤੋਂ ਡਰ ਕੇ ਭੱਜ ਲੈਂਦੇ ਨੇ ਤੇ ਇਹ ਕਹਿੰਦੇ ਨੇ ਸਾਡੇ 'ਚ ਮਾਤਾ ਆ ਗਈ, ਇਹਨਾਂ ਦੇ ਮੂਹਰੇ ਛੱਡ ਦੋ, ਦੇਖਿਓ ਫਿਰ ਤਾਂ ਮਾਤਾ ਵੀ ਇਹਨਾਂ ਚੋਂ ਨਿਕਲ ਕੇ ਪਰਾਂ ਭੱਜ ਜੂਗੀ। ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਤਾਂ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਆ। ਬਾਕੀ ਤੁਹਾਡਾ ਇਹਨਾਂ ਪਖੰਡੀਆਂ ਬਾਰੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ। Bureau report, Chhankata news.